ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਨਾਲ ਲੱਗਦੇ ਪਿੰਡ ਦੋਸਤੋ ਠੱਠਾ, ਦਦੇਹਰ ਸਾਹਿਬ ਤੇ ਰੱਤਾ ਗੁੱਦਾ, ਕੋਟ ਦਾਤਾ, ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਦਦੇਹਰ ਸਾਹਿਬ ਤੋਂ ਦੋਸਤੋ ਨਦੌਰ ਪੱਟੀ ਵਾਲੇ ਰੋਡ ਤੇ ਆਉਣਾ। ਦਦੇਹਰ ਸਾਹਿਬ ਪਿੰਡ ਤੋਂ ਜਦੋਂ ਨਦੌਰ ਪੱਟੀ ਵਾਲੇ ਰੋਡ ਤੇ ਆਉਂਗੇ ਦੋਸਤੋ, ਸੜਕ ਤੇ ਆਉਂਗੇ ਤੇ ਰਸਤੇ ਵਿੱਚ ਵੀਰ ਗੁਰਪ੍ਰੀਤ ਸਿੰਘ ਹੋਰਾਂ ਦਾ ਘਰ ਆ। ਤੇ ਇਸ ਘਰੋਂ ਜਿਹੜੇ ਦੋਸਤੋ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ, ਇੱਕ ਨਾਗ ਦੋ ਨਾਗ ਜਿਹੜੇ ਆ ਆਉਂਦੇ ਆ ਤੇ ਪਸ਼ੂ ਸਾਫ਼ ਹੁੰਦੇ ਆ, ਠੀਕ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ, ਪੁੱਛ ਸਕਦੇ ਹੋ ਵੀ ਕਿਹੋ ਜਿਹਾ ਪਸ਼ੂ ਜਿਹੜਾ ਦੋਸਤੋ ਅੱਜ ਅਵੇਲੇਬਲ ਆ ਜਾਂ ਘਰੇ ਬਿਲਕੁਲ ਵਿਕਰੀ ਲਈ ਆਇਆ, ਤੁਸੀਂ ਜਿਹੜਾ ਖਰੀਦ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਵਹਿੜ ਦਿਖਾ ਦਾਂਗੇ, ਐਚ ਐਫ ਥੋੜ੍ਹਾ ਜਿਹਾ ਕ੍ਰੋਸ ਦੇ ਵਿੱਚ ਵਹਿੜ ਹੋਵੇਗੀ। ਤੇ ਬਾਕੀ ਵਹਿੜ ਪ੍ਰੋਪਰ ਜੇਕਰ ਦੋਸਤੋ ਗੱਲ ਕਰੀਏ ਆਪਾਂ ਨਿਚੋੜ ਕੱਢੀਏ ਤੇ ਬਨਾਥ ਨਾਲ ਕਾਫੀ ਚੰਗਾ ਹੈ। ਥਣ ਲੇਵੇ ਦੀ ਬੜੀ ਸਫਾਈ ਆ, ਸਾਫ ਥਣ ਲੇਵੇ ਦੀ ਆ। ਤੇ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਅੱਜ ਅਠਾਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਮਾਂ ਤੁਸੀਂ ਜਿਹੜਾ ਨੋਟ ਕਰ ਲਓ, ਤਕਰੀਬਨ ਮਾਰਨਿੰਗ ਦਾ ਸਮਾਂ ਹੈਗਾ ਦੋਸਤੋ, ਦਸ ਵੱਜ ਕੇ ਬਾਈ ਮਿੰਟ ਦਾ ਸਮਾਂ ਮੋਬਾਈਲ ਸਕਰੀਨ ਤੇ ਆ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ। ਆਜੋ ਵੀਰ ਜੀ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਗੁਰਪ੍ਰੀਤ, ਕੀ ਹਾਲ ਨੇ?
ਵਧੀਆ, ਠੀਕ ਠਾਕ ਜੀ।
ਅੱਛਾ ਵੀਰ ਗੁਰਪ੍ਰੀਤ, ਪਸ਼ੂ ਵਪਾਰ ਦਾ ਕੰਮ ਹੀ ਹੈ, ਨਾਲ ਨਾਲ ਪਸ਼ੂ ਆ ਜਾਂਦੇ ਆਪਣੇ ਕੋਲ,
ਹਾਂਜੀ, ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਆ ਜੀ ਪਸ਼ੂ।
ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ।
ਤੇ ਫਿਲਹਾਲ ਜ਼ਿਆਦਾ ਵਹਿੜਾਂ ਜਾਂ ਮੱਝਾਂ ਝੋਟੀਆਂ ਵੀ ਲੈ ਆਉਂਦੇ ਹੋ?
ਨਾ ਹਾਂਜੀ ਜੀ, ਜਿਹੋ ਜਿਹਾ ਵਧੀਆ ਡੰਗਰ ਮਿਲੇ ਜੀ, ਸਾਫ਼ ਡੰਗਰ ਉਹੀ ਲਈਦਾ।
ਲਈਦਾ,
ਹਾਂਜੀ, ਜ਼ਿਆਦਾਤਰ ਵਹਿੜਾਂ ਹੀ ਆਉਂਦੀਆਂ।
ਠੀਕ ਆ।
ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਇਹ ਵਹਿੜ ਐਚ ਐਫ ਥੋੜ੍ਹਾ ਜਿਹਾ ਕ੍ਰੋਸ ਦੇ ਵਿੱਚ ਆ, ਐਚ ਐਫ ਵਹਿੜ ਆਪਣੇ ਕੋਲ।
ਹਾਂਜੀ, ਇਹ ਐਚ ਐਫ ਵਹਿੜ ਆਪਣੇ ਕੋਲ ਕ੍ਰੋਸ ਦੇ ਵਿੱਚ। ਹਾਂਜੀ ਹਾਂਜੀ।
ਤੇ ਗੁਰਪ੍ਰੀਤ ਭਾਈ ਡਿਟੇਲ ਇਹਦੀ ਕੀ ਆ, ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹ ਜੀ ਜਿੱਥੋਂ ਲਿਆਂਦੀ ਆ ਆਪਾਂ ਉਹ ਤੇ ਦੂਸਰਾ ਕਹਿੰਦੇ ਜੀ, ਪਰ ਆਪਾਂ ਤੀਜਾ ਕਹਿ ਕੇ ਦੇਣੀ ਹੈ।
ਹਾਂਜੀ, ਤੀਜਾ ਕਹਿ ਕੇ ਦੇਣੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਦਿਨ ਹਜੇ ਲੈ ਜੂਗੀ ਕੋਈ ਦੋ ਚਾਰ ਦਿਨ ਦੇਖੋ।
ਹਾਂਜੀ, ਹਾਲੇ ਚਾਰ ਪੰਜ ਦਿਨ ਲੈ ਜਾਣੇ ਇਹਨੇ ਹਾਲੇ ਤੇ। ਵੇਖੋ ਤੁਹਾਡੇ ਸਾਹਮਣੇ ਬਣਦੀ ਜਾਣ ਡਈ ਆ।
ਹਾਂ
ਹਾਂਜੀ, ਵੇਖੋ ਢਿੱਲਾਂ ਢੁੱਲਾਂ ਹੈਗੀਆਂ ਹਾਲੇ।
ਹੂੰ ਸੋ ਆਹ ਦੇਖੋ ਜੀ,
ਹਾਂਜੀ ਹਾਂਜੀ, ਹਾਲੇ ਢਿੱਲਾਂ ਢੁੱਲਾਂ ਹੈਗੀਆਂ, ਹਾਲੇ ਤੇ ਬਣਦੀ ਜਾਣ ਡਈ। ਬਾਕੀ ਸੀਲ ਸਾਊ ਵੱਲੋਂ ਸੰਧੂ ਸਾਹਿਬ ਬਹੁਤ ਜ਼ਿਆਦੀ ਠੰਡੀ ਆ ਵੈੜ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਆਹ ਵੇਖੋ ਜੀ।
ਹਾਂਜੀ, ਬਹੁਤ ਜ਼ਿਆਦੀ ਠੰਡੀ ਆ, ਭਾਵੇਂ ਬੱਚੇ ਨੂੰ ਬਹਾ ਦਿਓ ਥੱਲੇ।
ਹੂੰ ਲਓ ਵੀ ਭਰਾਵੋ, ਠੀਕ ਆ।
ਹਾਂਜੀ, ਬਹੁਤ ਜ਼ਿਆਦੀ ਠੰਡੀ ਆ।
ਆ ਇਹਨੂੰ ਮਾੜਾ ਜਿਹਾ ਹਿੱਕ ਕੇ ਇਹਨੂੰ ਕਰ ਦਿਓ ਜੀ, ਥੋੜ੍ਹਾ ਜਿਹਾ ਇਹਨੂੰ ਦਿਖਾਈਏ, ਗਾੜ ਵੀ ਦਿਖਾ ਦਈਏ ਪੂਰੀ।
ਹਾਂਜੀ
ਲੇਵੇ ਦੀ ਕੁਆਲਿਟੀ ਜਿਹੜੀ ਆ ਵੀਰੋ ਤੁਸੀਂ ਆ ਕਰੋ ਚੈੱਕ, ਠੀਕ ਆ। ਥੱਬਿਆਂ ਦੇ ਥੱਬੇ ਆਪਾਂ ਕਹਿੰਦੇ ਆ ਵੀ ਉਹ ਲੇਵੇ ਆ, ਠੀਕ ਆ। ਤੇ ਆਰਡਰ ਕੁਆਲਿਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ। ਇੱਕ ਵਾਰੀ ਮੈਂ ਥਣ ਜਿਹੜੇ ਦੋਸਤੋ ਚੌਂ ਪਾਸਿਓਂ, ਤਿੰਨਾਂ ਪਾਸਿਓਂ ਜਿਹੜੇ ਅੱਗੋਂ ਪਿੱਛੋਂ ਉਲਟ ਬਹਿਣੀ ਵਾਲੇ ਪਾਸਿਓਂ ਸਾਰੇ ਬੰਨਿਓ ਥਣ ਦਿਖਾ ਦਿੰਦਾ ਵੀ ਥਣ ਜਿਹੜਾ ਬਿਲਕੁਲ ਮੁੱਠੀ ਵਾਲਾ ਤੇ ਮੋਟਾ ਗੋਲ ਥਣ ਆ, ਜਿਹੋ ਜਿਹਾ ਆਪਾਂ ਸਾਹੀਵਾਲ ਵਹਿੜਾਂ ਨੂੰ ਦੇਖਦੇ ਆ। ਆਹ ਕਰੋ ਚੈੱਕ ਜੀ।
ਠੀਕ ਆ। ਅੱਗੇ ਨੂੰ ਲੇਵਾ ਵੀ ਪੂਰਾ ਤੇ ਬੈਕ ਸਾਈਡ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਆਪਾਂ ਲੇਵਾ। ਬਾਕੀ ਬਾਡੀ ਬਣਤਰ ਜਿਹੜੀ ਹੈਗੀ ਆ, ਮੀਡੀਅਮ ਹਾਈਟ ਤੁਸੀਂ ਮੰਨ ਸਕਦੇ ਹੋ ਵੈੜ ਦੀ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਲੇਵਾ ਲੂਵਾ ਜਿਹੜਾ ਦੋਸਤੋ ਵੱਡੀਆਂ ਵੈੜਾਂ ਨੂੰ ਵੀ ਜਿਹੜਾ ਪਿੱਛੇ ਸੁੱਟਦੀ ਪਈ ਆ। ਆਹ ਉਲਟ ਬਹਿਣੀ ਵਾਲੇ ਪਾਸਿਓਂ ਕਰੋ ਚੈੱਕ ਜੀ। ਲਓ ਜੀ ਗੁਰਪ੍ਰੀਤ ਬਾਈ, ਬਾਕੀ ਤਿੱਪਣ ਤੁੱਪਣ ਵਧੀਆ ਸੀਗਾ ਜੀ?
ਹਾਂਜੀ ਸਰ। ਮੈਂ ਨਾ ਜੀ ਇੱਕ ਨੰਬਰ ਦੀ ਤਿੱਪਣ ਜੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਓਕੇ। ਹਾਂਜੀ ਹਾਂਜੀ।
ਨਾ ਦਿਖਾਈਏ ਵੀਰਾਂ ਨੂੰ ਖੋਲ ਕੇ। ਲਓ ਵੀ ਦੋਸਤੋ, ਖੋਲ ਕੇ ਆਪਾਂ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਿੰਦੇ ਆ ਤੁਹਾਨੂੰ। ਤੇ ਵੈੜ ਖਰੀਦਣ ਵਾਲੀ ਆ, ਜਿਹੜੇ ਵੀਰ ਕਿਸੇ ਘਰੇਲੂ ਨੇ ਖਰੀਦਣੀ ਆ, ਤੁਸੀਂ ਤਾਂ ਵੀ ਹੱਥ ਪਾ ਲਿਓ। ਕੋਈ ਵਪਾਰੀ ਵਰਗ ਵੀਰ ਨੇ ਖਰੀਦਣੀ, ਉਹਨਾਂ ਨੂੰ ਮੇਰਾ ਮੋਸਟ welcome ਆ। ਬਾਕੀ ਦਿੱਖ ਦੁੱਖ ਜਿਹੜੀ ਦੋਸਤੋ ਫੇਸ ਕੁਆਲਿਟੀ ਦੇਖੀ ਹੈ ਤੇ ਜਿਵੇਂ ਦੱਸਿਆ ਗਿਆ ਹੈ ਵੀ ਅੱਗੋਂ ਘਰ ਵਾਲਿਆਂ ਨੇ ਕਿਹਾ ਵੀ ਦੂਜੇ ਸੂਬੇ ਆ, ਪਰ ਤੁਸੀਂ ਤੀਜਾ ਸੂਬਾ ਜਿਹੜਾ ਮੰਨ ਕੇ ਸੌਦਾ ਕਰ ਸਕਦੇ ਹੋ। ਹਵਾਨੇ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਲੇਵਾ ਲੈ ਕੇ ਜਿਹੜਾ ਦੋਸਤੋ ਵੈੜ ਤੋਂ ਤੁਰਨਾ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਔਖਾ ਹੋਇਆ ਵੀ, ਉਸ ਤਰ੍ਹਾਂ ਦਾ ਜਿਹੜਾ ਦੋਸਤੋ ਬਣਾਵਟ ਆ। ਸਰੀਰਕ ਢਾਂਚਾ ਤੁਸੀਂ ਵੈੜ ਦਾ ਦੇਖ ਸਕਦੇ ਹੋ। ਪੁੜੇ ਪੜੇ ਨਵਾਏ ਆ ਵੀ ਹੋ ਸਕਦਾ ਵੀ ਸਫ਼ਰ ਤੇ ਜਾਂਦਿਆਂ ਜਿਹੜਾ ਦੋਸਤੋ ਸੂ ਵੀ ਪਵੇ, ਨਹੀਂ ਤੇ ਜੇਕਰ ਦੋਸਤੋ ਇੱਕ ਦੋ ਦਿਨ ਪਸ਼ੂ ਇੱਕ ਥਾਂ ਖੜਾ ਰਹਿੰਦਾ ਤੇ ਉਹ ਤਕਰੀਬਨ ਦੋ ਦਿਨ ਵੀ ਕੱਢ ਸਕਦੀ ਹੈ। ਆ ਵੀ ਆਰਡਰ ਕੁਆਲਿਟੀ ਦੀ ਆ, ਠੀਕ ਆ ਜੀ। ਆਰਡਰ ਕੁਆਲਿਟੀ ਜਿਹੜੀ ਐਕਸਟਰਾ ਆਰਡੀਨਰੀ। तीसरा ब्यांत भी आएगी दोस्तों, आ, दो तीन दिन का समय अभी बाकी है ब्याने में, ठीक है। तो मिल्क की जो कैपेसिटी है दोस्तों वो आप नॉर्मली जजमेंट कर सकते हो। जो मिल्क की कैपेसिटी रहेगी वो बीस से पच्चीस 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 लीटर के आसपास रहेगी, ठीक है।
ਪੱਚੀ
ठीक है भाई गुरप्रीत जी, ਠੀਕ ਆ। ਗੁਰਪ੍ਰੀਤ ਵੀਰੇ, ਕਿੰਨੀ ਕੁ ਡਿਮਾਂਡ ਫਿਰ, ਮੁੱਲ ਕੀ ਕੀਤਾ?
ਮੁੱਲ ਸੰਧੂ ਸਾਹਿਬ ਜੀ ਇਹਦਾ ਬਾਹਠ ਹਜ਼ਾਰ ਕਰਦੇ ਆ ਤੇ ਵਿੱਚੋਂ ਆਪਾਂ ਮਾਣ ਤਾਣ ਮੌਕੇ ਤੇ ਹੋ ਜੂ।
ਹਾਂਜੀ, ਬਾਹਠ ਦੇ ਵਿੱਚੋਂ?
ਹਾਂਜੀ ਹਾਂਜੀ ਹਾਂਜੀ
ਠੀਕ ਆ, ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ ਵੀਰੇ। ਗੁਰਪ੍ਰੀਤ, ਨੰਬਰ ਆਪਣੇ ਸੰਪਰਕ?
ਨੰਬਰ ਆ ਮੇਰਾ ਜੀ ਅਠਾਨਵੇਂ ਜ਼ੀਰੋ ਇਕੱਤੀ ਟ੍ਰਿਪਲ ਜ਼ੀਰੋ ਤਰਵੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨੰਬਰ ਮੇਰੇ ਕੋਲ ਚੱਲਦਾ।
ਇੱਕ ਨੰਬਰ ਇਹੋ ਹੀ ਚੱਲਦਾ ਆਪਣੇ ਕੋਲ ਜੀ? ਠੀਕ ਆ।
ਹਾਂਜੀ।
ਤੇ ਠੀਕ ਆ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਤੇ ਪਿੰਡ ਜਿਹੜਾ ਦੋਸਤੋ ਪਨਗੋਟਾ ਹੈਗਾ, ਠੀਕ ਆ ਜੀ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।